ਪੁਲਿਸ ਦੀਆਂ ਡਿਊਟੀਆਂ ਲਗਾਤੀਆਂ ਕਿ ਪੁਲਿਸ ਪੈਸੇ ਵੰਡੇਗੀ ਘਰ ਘਰ ਜਾ ਕੇ। ਈਅਰ ਮਾਰਕ ਕਰ ਲਿਆ, ਇਹ ਫਲਾਣੇ ਸਿਪਾਹੀ ਵੰਡੇਗਾ, ਇਹ ਫਲਾਣਾ ਸਿਪਾਹੀ ਵੰਡੇਗਾ। ਮੈਂ ਪੁਲਿਸ ਕਰਮਚਾਰੀਆਂ ਨੂੰ ਕਹਿਣਾ ਚਾਹੁੰਦਾ, ਕਿਸੇ ਤਰ੍ਹਾਂ ਦਾ ਪੰਗਾ ਨਾ ਲਿਓ। ਸਾਡੇ ਬੰਦਿਆਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਸਿਵਲ ਵਰਦੀ 'ਚ ਪੈਸੇ ਵੰਡਣ ਆਣਾ, ਤੁਸੀਂ ਐਲਸੀਡੀਆਂ ਵੰਡ ਰਹੇ ਹੋ, ਤੁਸੀਂ ਕਿਹੜੇ ਹੁੰਦੇ ਉਹ ਪਾਣੀ ਸਾਫ਼ ਕਰਨੇ ਵਾਲੇ, ਆਰਓ ਵੰਡ ਰਹੇ ਹੋ, ਫਿਲਟਰ ਵੰਡ ਰਹੇ ਹੋ। ਭਾਈ ਅਸੀਂ ਘੇਰ ਕੇ ਬਿਠਾ ਲੈਣੇ ਆ ਜਿਹੜਾ ਵੀ ਸਿਵਲ ਵਰਦੀ 'ਚ ਪੁਲਿਸ ਵਾਲਾ ਸਾਨੂੰ ਟੱਕਰ ਗਿਆ। ਜੇ ਵਰਦੀ ਵਿੱਚ ਵੀ ਪੈਸੇ ਵਾਲਾ ਟੱਕਰ ਗਿਆ, ਕਿਸੇ ਚੀਜ਼ ਵਾਲਾ, ਅਸੀਂ ਫੜ ਕੇ ਬਿਠਾ ਲੈਣਾ। ਇਹ ਚੱਕਰ ਵਿੱਚ ਨਾ ਪਾਓ। ਪਹਿਲੇ ਹੀ ਤੁਹਾਡੇ ਇਹਨਾਂ ਨੇ ਕਈ ਬੰਦੇ ਸਸਪੈਂਡ ਕਰਤੇ, ਜਿਆਦਾ ਨਾ ਪਰ ਪੈਂਦੀ ਹੈ, ਸਸਪੈਂਡ ਪੁਲਿਸ ਵਾਲੇ ਨੂੰ ਕਰਦੇ, ਬਲੀ ਦਾ ਬੱਕਰਾ ਉਹਨੂੰ ਬਣਾ ਦੇ। ਇਸ ਕਰਕੇ ਪੁਲਿਸ ਵਾਲੇ ਨਾ ਇਸ ਤਰ੍ਹਾਂ ਦੀ ਹਰਕਤ ਕਰਿਓ, ਕਰਮਚਾਰੀ ਇਸ ਤਰ੍ਹਾਂ ਦੀ ਇਹਨਾਂ ਦੀਆਂ ਗੱਲਾਂ 'ਚ ਨਾ ਆਉਣ। ਇਹਨਾਂ ਦਾ ਗਿਣਵੇਂ ਦਿਨਾਂ ਦਾ ਰਾਜ ਰਹਿ ਗਿਆ, ਇਹਦੇ ਵਿੱਚ ਹੋਣਾ ਅੱਗੇ ਨੂੰ ਕੁਝ ਨਹੀਂ ਹੈ। ਤੇ ਆਹ ਜਿਹੜਾ ਕੇਜਰੀਵਾਲ ਦਬਕੇ ਮਾਰ ਰਿਹਾ, ਮੈਂ ਇਹਨੂੰ ਪੁੱਛਦਾ, ਤੂੰ ਕਹਿਣਾ ਕਾਈ ਕੇਜਰੀਵਾਲ ਸਾਹਿਬ, ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਕੰਮ ਨਹੀਂ ਹੋਣ ਦੇਣੇ ਜੇ ਕੋਈ ਦੂਸਰਾ ਐਮਐਲਏ ਬਣ ਗਿਆ। ਤੇਰੇ ਯਾਰ ਸੱਤ ਬਣਾਏ ਸੀ ਇੱਥੇ ਲੁਧਿਆਣੇ ਦੇ ਵਿੱਚ, ਪਹਿਲਾਂ ਕਿਹੜੇ ਕੰਮ ਕਰਾਤੇ ਤੁਸੀਂ? ਕੋਈ ਗਿਣਾਓਗੇ ਕਿ ਲੁਧਿਆਣੇ ਦੇ ਵਿੱਚ ਸੀਵਰੇਜ ਸਾਫ਼ ਕਰਾਉਣ ਤੋਂ ਇਲਾਵਾ ਅਰੋੜੇ ਨੇ ਵੀ ਕੋਈ ਕੰਮ ਕੀਤਾ? ਕਿਹੜਾ ਕੰਮ ਕੀਤਾ ਤੁਸੀਂ? ਅਰੋੜੇ ਨੂੰ ਗਿਆਰਾਂ ਕਰੋੜ ਸਤਾਸੀ ਲੱਖ ਦੀ ਗ੍ਰਾਂਟ ਪਿਛਲੇ ਸਾਢੇ ਤਿੰਨ ਸਾਲ ਤਿੰਨ ਸਾਲ ਚ ਮਿਲੀ ਹੈ, ਲੇਕਿਨ ਉਹਨੇ ਸਿਰਫ ਚਾਰ ਕਰੋੜ ਖਰਚੀ ਹੈ ਇੱਥੇ। ਚਾਰ ਕਰੋੜ ਦਾ ਲੈਪਸ ਹੀ ਹੋ ਗਿਆ, ਸੱਤ ਕਰੋੜ ਹੀ ਖਰਚਿਆ। ਅਜਿਹੇ ਨਿਕੰਮੇ ਬੰਦੇ ਤੇ ਕਿਆ ਕਰਾਣਾ ਤੁਸੀਂ? ਫਿਰ ਕੇਜਰੀਵਾਲ ਕਹਿੰਦਾ ਅਸੀਂ ਕੰਮ ਨਹੀਂ ਹੋਣ ਦੇਣੇ। ਉਹ ਭਾਈ ਗੋਗੀ ਤਾਂ ਇਸ ਕਰਕੇ ਮਰ ਗਿਆ ਕਿ ਜੀ ਉਹਨੇ ਨੀਂਹ ਪੱਥਰ ਲਾਇਆ ਸੀ ਤੇ ਤੁਸੀਂ ਉਹਦਾ ਕੋਈ ਕੰਮ ਨਹੀਂ ਕੀਤਾ, ਇਸੇ ਕਰਕੇ ਮਰਿਆ ਨਾ ਕਿ ਤੁਸੀਂ ਉਹਨੂੰ ਦਬਕੇ ਮਾਰਦੇ ਸੀ, ਤੁਸੀਂ ਉਹਨੂੰ ਖਰਾਬ ਕਰਦੇ ਸੀ, ਉਹ ਸੁਸਾਈਡ ਕਰ ਗਿਆ, ਤੁਸੀਂ ਉਹਦੇ ਕੰਮ ਨਹੀਂ ਸੀ ਕਰਦੇ। ਕੋਈ ਹੋਰ ਜਿੰਨੇ ਐਮਐਲਏ ਇੱਥੇ, ਕਿਹੜੇ ਦੇ ਤੁਸੀਂ ਕੰਮ ਕਰਦੇ? ਲੁਧਿਆਣੇ ਨੂੰ ਅੱਜ ਇੱਕ ਐਸਾ ਤਕੜਾ ਜਰਨੈਲ ਚਾਹੀਦਾ ਜਿਹੜਾ ਮੂਹਰੇ ਖੜ ਕੇ ਤੁਹਾਡਾ ਮੁਕਾਬਲਾ ਕਰ ਸਕੇ, ਜਿਹੜੀ ਤੁਸੀਂ ਧੱਕੇਸ਼ਾਹੀ ਕਰਦੇ ਹੋ, ਜਿਹੜੇ ਲੋਕਾਂ ਦੀ ਪੈਰਵਾਈ ਕਰ ਸਕੇ। ਇਸ ਕਰਕੇ ਮੈਂ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਓ ਸਾਰੇ ਜਣੇ ਖੜੇ ਹੋ, ਇਕੱਠੇ ਹੋ ਕੇ ਏਕਤਾ ਕਰੋ। ਬੀਜੇਪੀ ਵਾਲਿਆਂ ਨੂੰ ਵੀ, ਅਕਾਲੀ ਦਲ ਵਾਲਿਆਂ ਨੂੰ ਵੀ, ਆ ਜਨਤਾ ਦਲ ਵਾਲੇ ਬੈਠੇ ਆ, ਰਾਮੂਵਾਲੀਆ ਜੀ ਕੱਲ੍ਹ ਨੂੰ ਆ ਰਹੇ ਆ, ਜਿੰਨੇ ਆਪੋਜੀਸ਼ਨ ਹੈ ਯਾਰ, ਇਹ ਜਿਹੜੇ ਬਾਹਰੋਂ ਆ ਕੇ ਕਾਲੇ ਅੰਗਰੇਜ਼ ਰਾਜ ਕਰਨ ਲੱਗੇ ਹੋਏ ਸਾਡੇ, ਇਹਨਾਂ ਨੂੰ ਭਜਾਈਏ ਆਪਾਂ ਇਕੱਠੇ ਹੋ ਕੇ। ਇਹ ਜੇ ਕੇਜਰੀਵਾਲ ਰਾਜ ਸਭਾ ਚਲੇ ਗਿਆ, ਬੀਜੇਪੀ ਵਾਲਿਆਂ ਨੂੰ ਵੀ ਖਰਾਬ ਕਰੂਗਾ। ਇਸ ਕਰਕੇ ਇਕੱਠੇ ਹੋਣ ਦੀ ਲੋੜ ਹੈ, ਏਕਤਾ ਕਰਨ ਦੀ ਲੋੜ ਹੈ, ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਅੱਜ ਇਹ ਲੜਾਈ ਪੰਜਾਬ ਦੀ ਹੈ, ਆਸ਼ੂ ਅਰੋੜੇ ਦੀ ਨਹੀਂ ਹੈ। ਆਸ਼ੂ ਪੰਜਾਬ ਦੀ ਲੜਾਈ ਲੜ ਰਿਹਾ ਹੈ। ਆਓ ਸਾਰੇ ਜਣੇ ਇਕੱਠੇ ਹੋਈਏ ਤੇ ਇਸ ਨੂੰ ਭਜਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।